ਪੰਜਾਬ ਦੇ ਲੋਕੋ ਬਹੁਤ ਮਾਰੀ ਇਹ ਮੈਂ ਬੇਨਤੀ ਤੁਸ ਨੂੰ ਹੱਥ ਬੰਨ ਕੇ ਥੋੜੇ ਪੈਰਾਂ ਦੇ ਵਿੱਚ ਮੈਂ ਥੋੜੇ ਚਰਨਾਂ ਦੇ ਵਿੱਚ ਮੈਂ ਹੱਥ ਜੋੜ ਕੇ ਯਾਰ ਅਪੀਲ ਕਰ ਵੀ ਭਾਈ ਨਾ ਵੇਚੋ ਯਾ ਦੀ ਮਾਂ ਨਾ ਵੇਚੋ ਆ ਧਰਤੀ ਨਾ ਵੇਚੋ ਇਹ ਦੁੱਖ ਆਉਂਦਾ ਯਾਰ ਆ ਦੇਖ ਆ ਸਾਰੀ ਇਹ ਮਾਰਲਾ ਨਿਗਾ 20-22 ਏਕੜ ਪੈਲੀ ਆਹ ਆ ਤਾ ਦਿਖਾ ਦੇ ਸਾਰੀ ਆ ਇੱਧਰ ਵੀ ਦਿਖਾ ਦੇ ਕੰਨਾ ਕੱਢੀਆਂ ਦਿਖਾ ਦੇ ਆ ਦਿਖਾ ਦੇ ਕੰਨਾ ਕੱਢੀਆਂ ਅਸੀਂ ਭਾਈ ਇਹ ਅਸੀਂ ਖੜੇ ਆ ਮੁੱਲਾਂਪੁਰ ਦੇ ਕੋਲੇ ਪਿੰਡ ਪੰਡੋਰੀ ਤੇ ਇਹ ਜਿੰਨਾ ਫਰੰਟਾ ਨਾ ਆ ਜਗਰਾਵਾਾਂ ਤੱਕ ਮੋਗੇ ਤੱਕ ਸਾਰਾ ਵੇਚ ਚੁੱਕਿਆ ਇਹ ਕੌਣ ਬੰਦੇ ਆ ਦਿੱਲੀ ਦੀਆਂ ਆਈਆਂ ਹੋਈਆਂ ਵਡੀਆਂ-ਵਡੀਆਂ ਕੰਪਨੀਆਂ ਵੱਡੇ ਲੋਕ ਨੇ ਜਿਨ੍ਹਾਂ ਨੇ ਕੈ ਸਾਲ ਭਾਈ ਪਹਿਲਾਂ ਲਿਆ ਕਿੱਲਾ ਇੱਥੇ ਇਹ ਹੋ ਗਿਆ 20 ਸਾਲ ਕੀ ਪਾ ਲਿਆ ਸੀ ਉਹਦਾ ਕਰੋੜਾਂ ਕਰੋੜਾਂ ਨੂੰ ਕਿਲਾ ਲਿਆ ਕਰੋੜਾਂ ਨੂੰ ਹੁਣ ਕੀ ਰੇਟ ਹੋ ਗਿਆ ਹੁਣ ਤਾਂ ਇੱਥੇ 10000 ਕਰੋੜ ਦਾ 10-12 ਕਰੋੜ ਦਾ ਹਾਂ ਜੀ ਦੇਖ ਲਓ ਅਇਤੋਂ 10 ਸਾਲ ਪਹਿਲਾਂ ਇਹਨਾਂ ਨੇ ਵੇਚਿਆ ਕਰੋੜ ਨੂੰ ਕਿੱਲਾ ਹੁਣ 10-12 ਕਰੋੜ ਦਾ ਹੋ ਗਿਆ ਇਹ ਜਿਹੜੇ ਸਾਡੇ ਬਾਪੂ ਬਜ਼ੁਰਗ ਸੀ ਉਹਨਾਂ ਨੇ ਨਹੀਂ ਪਹਿਲੀਆਂ ਵੇਚ ਦਿੱਤੀਆਂ ਜਦੋਂ ਕਬੀਲਦਾਰੀ ਮੁੰਡਿਆਂ ਦੇ ਹੱਥ ਆ ਗਈ ਨੂਹਾਂ ਦੇ ਹੱਥ ਆ ਗਈ ਚੱਕ ਦਿਓ ਔਰ ਚੰਡੀਗੜ੍ਹ ਰਹਿਣ ਲੱਗਾਂਗੇ ਉੱਥੇ ਫਲੈਟ ਲੈ ਲਾਂਗੇ ਔਰ ਰੈਸਟੋਰੈਂਟ ਚ ਖਾਣਾ ਖਾਵਾਂਗੇ ਉਹ ਭਰਾ ਬੂਹ ਹੱਥ ਬਣਾ ਲਓ ਨਹੀਂ ਮਿਲਣੀ ਓਏ ਨਹੀਂ ਮਿਲਣੀ ਪਸਤਾਉਂਗਾ ਦੇਖੋ ਮਹਾਲੀ ਵਾਲਾ ਬੰਦਾ ਉਹ ਇੱਕ ਮਿੰਟ ਮੈਂ ਤੁਹਾਨੂੰ ਵੀਡੀਓ ਵੀ ਦਿਖਾਉਣਾ ਖੜ੍ਹ ਜਾਓ ਕਿਵੇਂ ਵਿਚਾਰਾ ਯਾਰ ਉਹ ਰੋਂਦਾ ਜਿਹੜਾ ਕਹਿੰਦਾ ਸੀ ਬਈ ਮੈਂ 1.5 ਕਰੋੜ ਦਾ ਕਿੱਲਾ ਵੇਚਿਆ ਸੀਗਾ ਤੇ ਅੱਜ ਉਹ ਸੜਕ ਦੇ ਉੱਤੇ ਰੇੜੀ ਲਈ ਖੜਾ ਹੈ ਜਿਹਨੇ 1.5 ਕਰੋੜ ਦਾ ਕਿੱਲਾ ਵੇਚਿਆ ਸੀਗਾ ਆ ਆ ਦੇਖ ਲੋ ਆ ਖੜਾ ਉਹ ਬੰਦਾ ਆ ਖੜਾ ਆ ਦੇਖ ਲੋ ਸਮੇਂ ਨੂੰ ਹੀ ਪੜ੍ਹਨਾ ਚਾਹੀਦਾ ਹੈ ਸ਼ੈਰ ਅਸੀਂ ਵੱਡਿਆਂ ਦੇ ਆਖੇ ਨਹੀਂ ਲੱਗਦੇ ਇਹ ਵੀ ਕੁ ਸ਼ੈਦ ਫਰਕ ਪੈ ਜਾਂਦਾ ਹੈ ਜੀ ਤੇ ਜ਼ਮੀਨਾਂ ਦਾ ਉਸ ਟਾਈਮ ਚਲੋ ਰੇਟ 1.5 ਲੱਖ ਰੁਪਏ ਜੀ 1.5 ਕਰੋੜ ਰੁਪਏ ਕਿਲਾ ਹੁੰਦਾ ਸੀ ਤਾਂ ਇਹ ਲੱਗਦਾ ਸੀ ਇਹ ਮੁੱਕਣੇ ਨਹੀਂ ਕਦੇ ਲੇਕਿਨ 15 ਸਾਲਾਂ ਵਿੱਚ ਅੱਪਾ ਕਹਿੰਦੇ ਨੇ ਆ ਉਚਾਈ ਤੋਂ ਜਮੇ ਥੱਲੇ ਆ ਗਏ ਆ 1.5 ਕਰੋੜ ਮੈਂ ਕਹਿੰਦਾ ਜੀ ਕਦੇ ਜ਼ਿੰਦਗੀ 'ਚ ਅਸੀਂ ਲੱਖ ਰੁਪਿਆ 2 ਲੱਖ ਰੁਪਿਆ ਕੈਸ਼ ਨਹੀਂ ਕਦੇ ਵੇਖਿਆ ਤੇ ਉਸ ਟਾਈਮ 1.5 ਕਰੋੜ ਆਇਆ ਲੱਗਦਾ ਸੀ ਪਤਾ ਨਹੀਂ ਤਾਂ 20 30 ਸਾਲ ਮੁੱਕਣੇ ਨਹੀਂ ਇੱਕੋ ਕਿਲੇ ਦੇ ਪੈਸੇ ਦਿਮਾਗ ਵਿੱਚ ਹੁੰਦਾ ਕਿ ਇੱਥੇ ਸਾਡੀ ਬੰਬੀ ਹੁੰਦੀ ਸੀ ਇੱਥੇ ਸਾਡੀ ਕੋਠੀ ਹੁੰਦੀ ਸੀ ਇੱਥੇ ਮੋਟਰ ਵਾਲੀ ਸਾਡੀ ਤੇ ਮੰਜੀ ਹੁੰਦੀ ਸੀ ਸਾਡੀ ਉਥੇ ਖੂਬ ਹੀ ਹੁੰਦਾ ਸੀ ਤੇ ਹੁਣ ਉੱਥੇ ਛਪੜੇ ਮੜੀਆਂ ਕੋਠੀਆਂ ਬਣ ਗਈਆਂ 60 ਫੁੱਟ ਰੋਡ ਚੌੜਾ ਬਣ ਗਿਆ ਤੇ ਜਦੋਂ ਲੰਗੀ ਦਾ ਤਾਂ ਦਰਦ ਹੁੰਦਾ ਕਿ ਯਾਰ ਦੇਖੋ ਅਸੀਂ ਤਾਂ ਮਤਲਬ ਸੋਝੀ ਨਹੀਂ ਬਖਸ਼ੀ ਲਾਲਚ ਵਿੱਚ ਆ ਗਏ ਜ਼ਮੀਨਾਂ ਗਵਾ ਬੈਠੇ 15 ਸਾਲਾਂ ਚ ਖੇਤੀ ਵਾਲੀ ਜ਼ਮੀਨਾਂ ਵੇਚ ਕੇ ਅੱਜ ਰੋਡ ਤੇ ਆ ਗਏ ਆ ਪੈਸੇ ਸਾਹਮਣੇ ਬੜੇ ਔਖੇ ਆ ਇਹ ਤਾਂ ਭਾਈ ਸਾਡੇ ਪਿੰਡ ਵੀ ਹੈਗੇ ਆ ਹਾਂ ਉਹਨਾਂ ਨੇ ਹੁਣ ਪਹਿਲਾਂ ਜ਼ਮੀਨਾਂ ਵੇਚਤੀਆਂ ਕਹਿ ਰਹੇ ਆ 2 ਕਰੋੜ ਦੀ ਕਹੇ ਨੇ 4 ਕਰੋੜ ਦੀ ਹਾਂ ਵੇਚ ਕੇ ਹੁਣ ਕੋਠੀਆਂ ਪਾਲੀਆਂ ਗਾਹਾਂ ਜ਼ਮੀਨਾਂ ਜਿਹੜੇ ਤਾਂ ਲੈ ਗਏ ਗਾਹਾਂ ਉਹ ਤਾਂ ਬੜਾ ਮੜਾ ਮੋਟਾ ਠੀਕ ਆ ਜਿਹੜੇ ਦੂਜੇ ਆ ਉਹ ਹੁਣ ਕੈਮਰੇ ਲੱਗੇ ਹੋਇਆ ਕੋਠੀਆਂ ਵੱਡੀਆਂ ਜਿਆਦਾ ਮੰਗਤਾ ਆਉਂਦਾ ਕੈਮਰੇ ਆ ਜੀ ਦੇਖ ਲੈਂਦੇ ਆ 10 ਰੁਪਏ ਦੇਣ ਨੂੰ ਨਹੀਂ ਹੈਗੇ ਲੈ ਉਹ ਐਵੇਂ ਨਹੀਂ ਅਸੀਂ ਕਹਿੰਦੇ ਉਹ ਪੈਸਾ ਨਹੀਂ ਰੋਕਣਾ ਉਹ ਪੈਸਾ ਨਹੀਂ ਸੰਭਿਆ ਜਾਣਾ ਇਹ ਪੈਸਾ ਜਿਹੜੀ ਮਾਇਆ ਹੁੰਦੀ ਹੈ ਕਦੇ ਇੱਕ ਥਾਂ ਨਹੀਂ ਖੜਦੀ ਤੁਰਦੀ ਰਹਿੰਦੀ ਆ ਇਹ ਪੁਰਾਣੇ ਬਜ਼ੁਰਗ ਕਹਿੰਦੇ ਮਾਇਆ ਇੱਕ ਹੱਥ ਨਹੀਂ ਖੜਦੀ ਇਹ ਚਲਦੀ ਰਹਿੰਦੀ ਹੈ ਤੇ ਇਹ ਧਰਤੀ ਦਾ ਟੁਕੜਾ ਓਏ ਸਾਡਾ ਇਸੁੱਡੀ ਮਾਂ ਧਰਤੀ ਮਾਂ ਤੁਸੀਂ ਬੇਇਸਤੁਰਿਆਂ ਪੰਜਾਬੀਓ ਤੁਹਾਨੂੰ ਕਿੰਨੀਆਂ ਉਦਾਹਰਨਾਂ ਦੇ ਕੇ ਕਿਵੇਂ ਲੋਕ ਆ ਵਿਚਾਰਾ ਬਾਪੂ ਕਿਵੇਂ ਬਿਲਕਦਾ ਮਹਾਲੀ ਵਾਲਾ 2 ਡੂੜ ਕਰੋੜ ਦਾ ਕੱਲਾ ਵੇਚਿਆ ਸੀਗਾ ਰੁਕ ਮਾਨੂੰ ਲੱਗਿਆ ਵੀ ਇੰਨਾ ਪਹਾ ਕਿੱਥੇ ਸਾਂਭਾਂਗੇ ਤੇ ਹੁਣ ਕਹਿੰਦਾ ਸੜਕ ਤੇ ਜਿਹੜੀ ਲਾਈ ਖੜੇ ਆ ਤੇ ਬਾਈ ਦੀ ਸੁਣ ਲਓ ਇੱਕ ਨਾ ਜਿਨ੍ਹਾਂ ਨੇ ਕਈ ਕਰੋੜ ਦੇ ਕਿੱਲੇ ਵੇਚ ਕੇ ਕੋਠੀਆਂ ਪਾ ਲਈਆਂ 10 ਰੁਪਇਆ ਮੰਗਤੇ ਨੂੰ ਦੇਣ ਨੂੰ ਨਹੀਂ ਹੈ ਕੈਮਰੇ ਦੇ ਲੈ ਮੰਗਤਾ ਤੋੜ ਦਿਓ ਬਾੜੀ ਨੇ ਖੋਲੋ ਸੋ ਮੇਰੇ ਹੱਥ ਬਣਾ ਲਓ ਪ੍ਰਭੂ ਮੈਂ ਕਿਹੜੇ ਸ਼ਬਦਾਂ ਨਾਲ ਸੋਣੂ ਮੈਂ ਕਹਾ ਕੀ ਕਹਾ ਸੋਣੂ ਕਿਵੇਂ ਸਮਝਾਵਾਂ ਵੀ ਨਾਂ ਵੇਚੋ ਇਹ ਧਰਤੀ ਨਾਂ ਵੇਚੋ ਇਹ ਤਾਂ ਕੰਪਨੀਆਂ ਬਾਈ ਮੈਂ ਤੁਹਾਨੂੰ بار بار ਕਹਿਣਾ ਸੋ ਨੂੰ ਜਿੰਨੇ ਮੂੰਹੋਂ ਮੰਗੇ ਪੈਸੇ ਚਾਹੇ 10 ਕਰੋੜ ਮੰਗ ਲਓ 20 ਕਰੋੜ ਮੰਗ ਲਓ ਕਿੱਲਾ 50 ਕਰੋੜ ਮੰਗ ਲਓ ਦੇ ਦੇ ਲਿਆਂ ਬਾਈ ਕਾਗਜ਼ ਦੀ ਕੋਈ ਕੀਮਤ ਨਹੀਂ ਕਾਗਜ਼ ਨੇ ਖਤਮ ਹੋ ਜਾਣਾ ਹੱਥ ਮਣਾ ਲੂ ਪ੍ਰਭੂ ਨਾਂ ਵਿੱਚ ਉਹ ਦੁੱਖ ਆਉਂਦਾ ਓਏ ਆ ਦੇ ਅੱਕ ਉੱਗੇ ਖੜੇ ਆ ਆ ਇੱਥੇ ਕਿਤੇ ਪੈਲੀਆਂ ਦੇ ਵਿੱਚ ਇੰਨਾ ਚ ਫਸਲਾਂ ਹੋਣੀਆਂ ਸੀ ਨਾਜ ਹੋਣਾ ਸੀ ਅੱਕ ਉੱਗੇ ਖੜੇ ਆ 20 25 25 ਕੱਲੇ ਕੰਧਾਂ ਮਾਰੀਆਂ ਪੀਆਂ 25 25 30 ਦੀ 50 50 ਕੱਲੇ ਲੈ ਕੇ ਆਓ ਸਾਰਾ ਆ ਪਿੰਡਾਂ ਦੀਆਂ ਪੈਲੀਆਂ ਵਿਕ ਚੁੱਕੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਆ ਕੇ ਪੈਲੀਆਂ ਖਰੀਦ ਲਈਆਂ ਹੁਣ ਤਾਂ ਜਿਹੜੀ ਆ ਅਰਬਨ ਸਟੇਟ ਕਹਿੰਦੇ ਆ ਅਰਬਨ ਸਪੇਟ ਕਹਿੰਦੇ ਉਹਦੇ ਵਿੱਚ ਦਾਖਾ ਤਾਂ 3-4 ਹਿੱਸਿਆਂ ਚ ਆ ਗਿਆ ਉੱਥੋਂ ਦਾਖੇ ਤੋਂ ਲੈ ਕੇ ਇਹ ਮੋਕੇ ਤੱਕ ਕਹਿੰਦੇ ਬਈ ਸਾਰੀ ਪੈਲੀ ਗਈ ਅਰਬਨ ਸਟੇਟ ਦੇ ਵਿੱਚ ਆ ਗਈ ਹਣੀ ਹੈ ਹਾਂਜੀ ਬਬਾਈ ਕੋਈ ਸੜਕਾਂ ਚ ਗਈ ਕੁਝ ਅਰਬਨ ਸਟ੍ਰੀਟਾਂ ਚ ਦੱਬ ਲੈਣੀ ਆ ਕੁਝ ਰੇਲ ਦੀਆਂ ਲੀਹਾਂ ਚ ਤੇ ਕੁਝ ਅਕ ਕਲੌਨੀਆਂ ਇਕੱਠੀਆਂ ਗਈਆਂ ਬਸ ਹੁਣ ਇੱਥੇ ਇੱਕ ਕਹਿੰਦੇ ਮੈਟਰੋ ਨਿਕਲਣੀ ਆ ਹੁਣ ਪਹਿਲਾ ਕਟੜਾ ਹਾਈਵੇ ਨਿਕਲਿਆ ਦਾਖੇ ਦੇ ਵਿੱਚ ਲਈ 450 ਕਿਲਾ ਕਟੜਾ ਹਾਈਵੇ ਦੇ ਵਿੱਚ ਆ ਗਿਆ हां 450 ਕਿਲਾ ਪੰਡ ਦੀ ਪੈਲੀ ਉਹ ਇੱਕ ਹੋਰ ਗੱਲ ਕਹਿੰਦਾ ਸੀਗਾ ਵੀ ਇੱਕ ਲੱਤ ਤੇ ਖੜ ਕੇ ਅਰਦਾਸ ਕਰਦੇ ਵੀ ਸਾਡੀ ਪੈਲੀ ਆ ਜੇ ਉਹ ਤਾਂ ਉਹ ਤਾਂ ਉਹ ਕਰਦੇ ਹਾਂ ਜ ਜ ਹੁਣ ਇਹ ਜਿਵੇਂ ਕਟੜਾ ਹਾਈਵੇ ਨਿਕਲਿਆ ਹੁਣ ਲੋਕ ਇਹ ਪੈਲੀ ਬਚਾਉਣ ਦੀ ਨਹੀਂ ਕਰਦੇ ਉਹ ਲੋਕ ਤਾਂ ਇੱਕ ਲੱਤ ਤੇ ਖੜ ਕੇ ਅਰਦਾਸ ਕਰਦੇ ਆ ਵੀ ਸਾਡੀ ਪੈਲੀ ਇਹਦੇ ਵਿੱਚ ਆ ਜੇ ਕਰਮੀ ਫੁੱਟ ਗਏ ਬਾਈ ਸਾਡੇ ਦਾ ਪਤਾ ਨਹੀਂ ਕੀ ਠਿੱਕਰਾ ਮੁੱਦਾ ਵੱਜ ਗਿਆ ਬੁੱਧੀ ਭ੍ਰਸ਼ਟ ਹੋ ਗਈ ਪੰਜਾਬੀਆਂ ਦੀ ਯਾਰੀ ਗੱਲ ਕਿੱਧਰ ਨੂੰ ਤੁਰ ਪਈ ਉਹ ਅਸੀਂ ਨਾ ਉਹ ਸਾਡੇ ਬਾਪੂ ਮੈਂ ਅੱਗੇ ਵੀ ਤੁਹਾਨੂੰ ਸੁਣਾਈ ਆ ਗੱਲ ਸਾਡੇ ਬਜ਼ੁਰਗ ਜੇ ਪੈਲੀ ਵੇਖ ਜਾਂਦੀ ਕਿਸੇ ਮਜਬੂਰੀ ਵਾਸਤੇ ਕਦੇ ਕਨਾਲ ਤੋਂ ਕਨਾਲਾਂ ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦੇ ਬਾਈ ਤੇ ਪਏ ਪਈ ਵਿਚਾਰੇ ਚੜ੍ਹਾਈ ਕਰ ਜਾਂਦੇ ਐਨਾ ਦੁਖਮੰਦ ਦੇ ਸੀ ਲੋਕਾਂ ਨੇ ਮੱਥੇ ਨਹੀਂ ਲੱਗਦੇ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ ਇਹਨਾਂ ਨੇ ਜ਼ਮੀਨ ਵੇਚੀ ਹੁਣ ਸ਼ੁਗਲਾ ਹੋ ਗਿਆ ਯਾਰ ਰੱਬ ਦਾ ਵਾਸਤਾ ਉਹ ਪ੍ਰਮਾਤਮਾ ਦਾ ਵਾਸਤਾ ਸੋਨੂੰ ਛੋੜੀਆਂ ਆਉਣ ਵਾਲੀਆਂ ਨਸਲਾਂ ਦਾ ਵਾਸਤਾ ਇਹ ਧਰਤੀ ਦਾ ਮਾਂ ਦਾ ਵਾਸਤਾ ਭਾਈ ਆਪਣੀਆਂ ਜ਼ਮੀਨਾਂ ਨਾਲ ਵਿੱਚੋ ਕਿਸੇ ਵੀ ਕੀਮਤ ਜੋ ਮਰਜੀ ਲਾਲਚ ਦੇਣ ਪੈਲੀ ਨਾਲ ਵਿੱਚ